ਯਾਰ, ਹੱਥ ਪਿੱਛੇ ਰੱਖੋ, ਕੀ ਕਰਨਾ?
ਹੁਣ ਇੱਥੇ ਜਿੱਥੇ ਆਪਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਹਾਂ, ਉੱਥੇ ਸਾਡੇ ਪੰਜਾਬ ਪੁਲਿਸ ਦੇ ਵੀ ਜਿਨ੍ਹਾਂ ਨੇ ਜਿੱਥੇ ਸਰਕਾਰ ਦੇ ਵਿੱਚ ਰਹਿ ਕੇ ਆਪਣੀ ਡਿਊਟੀ ਕੀਤੀ ਹੈ, ਉਹ ਅਫਸਰ ਨੇ ਜਿੱਥੇ ਇਸ ਇਲਾਕੇ ਦੇ ਨਾਲ ਪ੍ਰੇਮ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਨੇ, ਉੱਥੇ ਜਗਤ ਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਪੰਜ ਪਿਆਰੇ ਸਾਹਿਬਾਨ, ਗੁਰੂ ਕੀ ਸੰਗਤ ਨੂੰ ਸਜਦਾ ਕਰਨ ਵਾਸਤੇ।
ਨਗਰ ਕੀਰਤਨ ਤਰਨ ਤਾਰਨ ਪਹੁੰਚਿਆ ਵਾ, ਟ੍ਰੈਫਿਕ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ?
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅੱਜ ਜਿਹੜਾ ਨਗਰ ਕੀਰਤਨ ਆ ਰਿਹਾ, ਇੱਥੇ ਡਿਊਟੀਆਂ ਲਾਈਆਂ ਗਈਆਂ। ਟ੍ਰੈਫਿਕ ਨੂੰ ਮੁੱਖ ਰੱਖ ਕੇ ਪੀਸੀਆਰ ਨਾਲ ਲਿਆ, ਜਿੱਥੇ ਜਿੱਥੇ ਟ੍ਰੈਫਿਕ ਦਾ ਜਾਮ ਆ, ਉੱਥੋਂ ਟ੍ਰੈਫਿਕ ਡਿਵਰਟ ਕੀਤੀ ਗਈ ਹੈ, ਟ੍ਰੈਫਿਕ ਦੇ ਪਾਰਕ ਦਾ ਪ੍ਰਬੰਧ ਕੀਤਾ ਗਿਆ ਹੈ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਪਾਲ ਸਿੰਘ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹੁ ਅਡੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਚੌਥੇ ਨਾਨਕ ਸਤਿਗੁਰੂ ਪਾਤਸ਼ਾਹ ਮਹਾਰਾਜ, ਤਿੰਨਾਂ ਦਾ ਗੁਰਤਾ ਗੱਦੀ ਦਿਵਸ 450 ਸਾਲਾ ਅਤੇ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ ਜੀ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਜੋਤੀ ਜੋਤ ਦਿਹਾੜਾ 450 ਸਾਲਾ ਹੈ, ਇਹਨਾਂ ਦੋ ਗੁਰੂ ਸਾਹਿਬਾਨਾਂ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ, ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ, ਸਿੱਖ ਕੌਮ ਦੀ ਮਹਾਨ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਗਰ ਇਲਾਕੇ ਦੀਆਂ ਸਿੱਖ ਸੰਗਤਾਂ ਅਤੇ ਜਥੇਬੰਦੀਆਂ ਮਹਾਂਪੁਰਖਾਂ ਦੇ ਵੱਲੋਂ ਇਹ ਨਗਰ ਕੀਰਤਨ ਜਿਹੜਾ ਅੱਜ ਦਾ, ਇਸ ਦੇ ਸਬੰਧ ਵਿੱਚ ਜੋ ਕਿ ਗੁਰੂ ਅਮਰਦਾਸ ਜੀ ਦਾ ਨਗਰ ਬਾਸਰਕੇ ਗਿੱਲਾਂ ਨਗਰ ਹੈ, ਉੱਥੋਂ ਗੁਰਦੁਆਰਾ ਸੰਨ ਸਾਹਿਬ ਤੋਂ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ ਹੈ। ਜਿਹੜਾ ਨਗਰ ਕੀਰਤਨ ਚੱਲਦਾ ਚੱਲਦਾ ਰਸਤੇ ਨੂੰ ਤੈਅ ਕਰਦਾ ਹੋਇਆ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਝਬਾਲ ਸ਼ਹਿਰ, ਇਸ ਤੋਂ ਅੱਗੇ ਸ੍ਰੀ ਤਰਨਤਾਰਨ ਸਾਹਿਬ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਪਹੁੰਚਿਆ ਹੈ। ਸੰਗਤਾਂ ਦੇ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਅਤੇ ਸੰਗਤਾਂ ਤਤਪਰ ਹੋ ਕਰਕੇ ਚੜ੍ਹਦੀ ਕਲਾ ਦੇ ਨਾਲ ਇਸ ਨਗਰ ਕੀਰਤਨ ਦੇ ਸਵਾਗਤ ਵਾਸਤੇ ਬੜੀਆਂ ਸੇਵਾਵਾਂ ਕਰਦਿਆਂ ਕਰਦਿਆਂ ਹੋਇਆਂ ਸਵਾਗਤ ਕਰਨ ਵਾਸਤੇ ਖੜੀਆਂ ਨੇ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਪ੍ਰਾਪਤ ਕਰਨ ਵਾਸਤੇ, ਗੁਰੂ ਅਮਰਦਾਸ ਜੀ ਦੀ ਕਿਰਪਾ ਪ੍ਰਾਪਤ ਕਰਨ ਵਾਸਤੇ ਇਹਨਾਂ ਦੋ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਇਹ ਸ਼ਤਾਬਦੀ ਜਿਹੜਾ ਨਗਰ ਕੀਰਤਨ ਇਹ ਆ ਰਿਹਾ ਹੈ ਤੇ ਤਰਨਤਾਰਨ ਸਾਹਿਬ ਦੇ ਸ਼ਹਿਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਅਤੇ ਇਸੇ ਤਰ੍ਹਾਂ ਜਥੇਬੰਦੀਆਂ ਵੱਲੋਂ ਬੜਾ ਬਹੁਤ ਜ਼ਿਆਦਾ ਖੁਸ਼ੀਆਂ ਭਰਿਆ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਤਰਨਤਾਰਨ ਸਾਹਿਬ ਦੇ ਵਿੱਚ ਆਉਣ ਤੇ ਇਸ ਨਗਰ ਕੀਰਤਨ ਨੂੰ ਜੀ ਆਇਆਂ ਆਖਿਆ ਜਾ ਰਿਹਾ ਹੈ। ਅਤੇ ਇਹ ਨਗਰ ਕੀਰਤਨ ਇਹ ਇੱਥੋਂ ਚੱਲ ਕਰਕੇ ਇਸ ਤੋਂ ਅੱਗੇ ਰਸਤੇ ਨੂੰ ਤੈਅ ਕਰਦਾ ਹੋਇਆ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ। ਉੱਥੇ ਸ਼ਾਮ ਤੱਕ ਜਾ ਕਰਕੇ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ। ਇਹ ਇਸ ਨਗਰ ਕੀਰਤਨ ਦਾ ਸੰਖੇਪ ਰੂਟ ਹੈ, ਜਿਹੜੇ ਨਗਰ ਕੀਰਤਨ ਸ਼ਹਿਰਾਂ ਦੇ ਵਿੱਚੋਂ ਦੀ ਇਹ ਚੱਲ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀਆਂ ਸੇਵਾਵਾਂ, ਹਾਜ਼ਰੀਆਂ ਗੁਰੂ ਸਾਹਿਬ ਜੀ ਆਪ ਕਿਰਪਾ ਕਰਕੇ ਪ੍ਰਵਾਨ ਕਰਨ। ਸਤਿਗੁਰੂ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ, ਪਰਿਵਾਰਾਂ ਸਮੇਤ ਆਉਣ ਵਾਲੇ ਸਮੇਂ 'ਚ ਸ਼ਤਾਬਦੀ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਸਮੂਹ ਪਰਿਵਾਰਾਂ ਨੂੰ ਵਾਹਿਗੁਰੂ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਧਰਮਾਂ ਤੋਂ ਉੱਪਰ ਉੱਠ ਕੇ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਾਰੇ ਇੱਕ ਬਣ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸੀ ਪਿਆਰ ਕਰੋ, ਦੇਸ਼ ਪ੍ਰੇਮੀ।
ਦੇਖੋ, ਧੰਨ ਧੰਨ ਸਤਿਗੁਰੂ ਅਮਰਦਾਸ ਪਾਤਸ਼ਾਹ ਦਾ ਜੋਤੀ ਜੋਤ ਸਮਾਉਣ ਦਾ 450 ਸਾਲਾ ਦਿਹਾੜਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਦਿਵਸ 450 ਸਾਲਾ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸ਼ਤਾਬਦੀਆਂ ਦੇ ਰੋਜ਼ ਬੜੇ ਵੱਡੇ ਪੱਧਰ ਤੇ ਸਮੁੱਚੇ ਤੌਰ ਤੇ ਸਿੱਖ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ, ਬੜੀ ਸ਼ਰਧਾ ਭਾਵਨਾ ਸਤਿਕਾਰ ਨਾਲ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਨਾਇਆ ਜਾ ਰਿਹਾ। 15, 16, 17, 18, 4 ਦਿਨ ਦਾ ਸਮਾਗਮ ਹੈ, ਜਿਹੜਾ ਨਿਰੰਤਰ ਉਸੇ ਚੱਲਣਾ ਹੈ। ਔਰ ਉਸੇ ਲੜੀ ਦੇ ਤਹਿਤ ਹੀ ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਇਹ ਸਵੇਰੇ ਗੁਰੂ ਅਮਰਦਾਸ ਪਾਤਸ਼ਾਹ ਦੇ ਨਿੱਜੀ ਨਗਰ ਤੋਂ ਬਾਸਰ ਕੇ ਗਿੱਲਾਂ ਗੁਰਦੁਆਰਾ ਸੰਧ ਸਾਹਿਬ ਤੋਂ ਸਵੇਰੇ ਅਰਦਾਸ ਕਰਕੇ ਆਰੰਭ ਹੋਇਆ ਔਰ ਵੱਖ ਵੱਖ ਇਲਾਕਿਆਂ, ਨਗਰਾਂ, ਖੇੜਿਆਂ ਤੋਂ ਹੁੰਦਾ ਹੋਇਆ ਗੁਰੂ ਸਾਹਿਬ ਦੀ ਵੱਡੀ ਬਖਸ਼ਿਸ਼ ਦਾ ਸਦਕਾ ਹੁਣ ਤਰਨਤਾਰਨ ਸਾਹਿਬ ਦੀ ਪਾਵਨ ਧਰਤੀ, ਪੰਜਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਪਹੁੰਚਣ ਵਾਲਾ ਹੈ। ਔਰ ਇਸ ਤੋਂ ਅੱਗੇ ਚੱਲ ਕੇ ਇਹ ਗੋਇੰਦਵਾਲ ਸਾਹਿਬ ਸਮਾਪਤ ਹੋਣਾ, ਵਾਇਆ ਖਡੂਰ ਸਾਹਿਬ ਹੁੰਦਾ ਹੋਇਆ, ਵੱਖ ਵੱਖ ਨਗਰਾਂ ਤੋਂ, ਪਿੰਡਾਂ ਤੋਂ ਹੁੰਦਾ। ਔਰ ਪਿਛਲਾ ਜਿੰਨਾ ਵੀ ਸਮਾਂ ਅਸੀਂ ਅਟੈਂਡ ਕੀਤਾ, ਸਵੇਰੇ ਸ਼ੁਰੂ ਤੋਂ ਲੈ ਕੇ 10:30 ਵਜੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਅਰਦਾਸ ਕਰਕੇ ਆਰੰਭ ਹੋ ਗਿਆ ਸੀ। ਪਰ ਸਿੱਖ ਸੰਗਤਾਂ ਦਾ ਉਤਸ਼ਾਹ, ਸ਼ਰਧਾ, ਭਾਵਨਾ ਇਸ ਕਦਰ ਆ ਕਿ ਜਿਵੇਂ ਪੈਦਲ ਚੱਲਣਾ ਹੁੰਦਾ ਨਗਰ ਕੀਰਤਨ, ਇਸ ਸਪੀਡ ਨਾਲ ਚੱਲ ਰਿਹਾ। ਆਉਣ ਵਾਲੇ ਸਮੇਂ 'ਚ, ਕਿਉਂਕਿ ਹੁਣ ਮੌਸਮ ਥੋੜ੍ਹਾ ਠੰਡਾ ਹੋ ਗਿਆ, ਸਵੇਰੇ ਤਪਸ਼ ਵਾਲਾ ਮੌਸਮ ਸੀ, ਫਿਰ ਵੀ ਤਪਸ਼ ਦੀ ਪਰਵਾਹ ਨਹੀਂ ਕੀਤੀ, ਸਿੱਖ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਸ਼ਮੂਲੀਅਤ ਕੀਤੀ ਹੈ, ਪਰਿਵਾਰਾਂ ਸਮੇਤ, ਬੱਚਿਆਂ ਸਮੇਤ। ਔਰ ਗੁਰੂ ਸਾਹਿਬ ਦੇ ਨਗਰ ਕੀਰਤਨ ਸ਼ਾਮਲ ਸੰਗਤਾਂ ਤੇ ਬੜਾ ਦਿਲ ਖੋਲ੍ਹ ਕੇ ਬੜੀ ਭਾਵਨਾ ਦੇ ਨਾਲ ਸੇਵਾ ਵੀ ਕੀਤੀ ਹੈ।
ਔਰ ਹੁਣ ਜਿਹੜਾ ਅਗਲਾ ਪੈਂਡਾ, ਅਸੀਂ ਅੰਦਾਜ਼ਾ ਲਾਉਂਦੇ, ਗੁਰੂ ਕਿਰਪਾ ਕਰੇ ਜੇ 10, 10:30, 11 ਵਜੇ ਤੱਕ ਸ਼ਾਇਦ ਗੋਇੰਦਵਾਲ ਸਾਹਿਬ ਅਸੀਂ ਪਹੁੰਚ ਸਕੀਏ, ਕਿਉਂਕਿ ਕੁਛ ਮੌਸਮ ਠੰਡਾ ਹੋ ਗਿਆ, ਕੋਈ ਪਰਿਵਾਰਕ ਤੌਰ ਤੇ ਰੁਝੇਵਿਆਂ ਚੋਂ ਸਮਾਂ ਨਿਕਲਿਆ, ਰਾਤ ਨੂੰ ਪਰਿਵਾਰ ਸਾਰੇ ਘਰਾਂ 'ਚ ਹੁੰਦੇ ਆ, ਤੇ ਇਸ ਕਰਕੇ ਸਾਰੇ ਬੜੇ ਵੱਡੀ ਤਾਦਾਦ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਜਿੰਨੇ ਪੜਾਅ ਨੇ ਰਾਹ 'ਚ ਆਉਣੇ ਆ, ਤਕਰੀਬਨ 25-30 ਪੜਾਅ ਦੇ ਜਿਹੜੇ ਗਿਣੇ ਮਿਣੇ ਆ, ਪਰ ਹੁਣ ਪੜਾਵਾਂ ਦੀ ਗਿਣਤੀ ਮਿਤੀ ਤੋਂ ਅਗਾਂਹ ਲੰਘ ਜਾਣਾ ਹਿਸਾਬ ਕਿਤਾਬ। ਫਿਰ ਵੀ ਕੋਸ਼ਿਸ਼ ਆ ਸਾਰੇ ਪ੍ਰਬੰਧਕਾਂ ਦੀ ਕਿ ਜਿੰਨੀ ਛੇਤੀ ਗੋਇੰਦਵਾਲ ਸਾਹਿਬ ਪਾਵਨ ਧਰਤੀ ਪਹੁੰਚ ਸਕੇ, ਵਾਇਆ ਖਡੂਰ ਸਾਹਿਬ ਜਾਣਾ ਹੈ। ਔਰ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੈ ਕਿ ਸੰਗਤ ਵੱਲੋਂ ਬਹੁਤ ਉਤਸ਼ਾਹ, ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਪ੍ਰਗਟਾਵਾ ਕੀਤਾ ਜਾ ਰਿਹਾ, ਸਿੱਖ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਬੜੇ ਵੱਡੇ ਪਰਉਪਕਾਰ ਨੇ। ਮਹਾਰਾਜ ਸਾਹਿਬ ਨੇ 12 ਸਾਲ ਬਜ਼ੁਰਗ ਅਵਸਥਾ ਦੇ ਵਿੱਚ ਗੁਰੂ ਅੰਗਦ ਦੇਵ ਸਾਹਿਬ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਸੇਵਾ ਕੀਤੀ ਔਰ ਉਸੇ ਸੇਵਾ ਦਾ ਸਦਕਾ ਹੈ ਕਿ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣਦੇ ਹੋਇਆਂ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤੀ ਗੁਰਗੱਦੀ ਦੀ, ਗੁਰੂ ਨਾਨਕ ਸਾਹਿਬ ਦੀ ਚੱਲਦੀ ਗੁਰਗੱਦੀ ਦੇ ਉੱਤੇ ਉਹਨਾਂ ਨੂੰ ਸੁਸ਼ੋਭਿਤ ਕੀਤਾ, ਬਿਰਾਜਮਾਨ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਜਦੋਂ ਮਹਾਰਾਜ ਸਾਹਿਬ ਦਾ ਹੁਕਮ ਲੱਗਾ ਗੁਰੂ ਅੰਗਦ ਦੇਵ ਸਾਹਿਬ ਦਾ, ਉੱਥੇ ਜਾ ਕੇ ਸ਼ਹਿਰ ਵਸਾਇਆ ਗੋਇੰਦਵਾਲ ਸਾਹਿਬ। ਤੇ ਸ਼ਹਿਰ ਵਸਾਉਣ ਤੋਂ ਬਾਅਦ ਫਿਰ ਉੱਥੇ ਹੀ ਟਿਕ ਗਏ ਮਹਾਰਾਜ ਸਾਹਿਬ। ਔਰ ਉਸ ਵੇਲੇ ਦੀ ਜਿਹੜੇ ਸਮਾਜ ਸੁਧਾਰ ਦੇ ਸੰਬੰਧ ਵਿੱਚ ਜਿੱਥੇ ਅਧਿਆਤਮਿਕ ਤੌਰ ਤੇ ਸੰਗਤਾਂ ਨੂੰ ਬਹੁਤ ਕੁਝ ਦਿੱਤਾ, ਬੜਾ ਕੁਝ ਝੋਲੀ ਪਾਇਆ। 84 ਕੱਟ ਉੱਤੇ ਜਿਹੜੀ ਬਾਉਲੀ ਸਾਹਿਬ ਸਥਾਪਿਤ ਕੀਤੀ ਹੈ, ਉਹਦੀ ਇੱਕ ਮਰਿਆਦਾ, ਮਰਿਆਦਾ ਮੁਤਾਬਕ ਜਿਹੜਾ ਗੁਰਸਿੱਖ ਭਾਵਨਾ ਦੇ ਨਾਲ ਉਹ ਮਰਿਆਦਾ ਪੂਰੀ ਕਰਦਾ, ਉਹ 84 ਜਪੁਜੀ ਸਾਹਿਬ ਪਾਠ ਕਰਦਾ, ਗੁਰੂ ਸਾਹਿਬ ਦਾ ਹੁਕਮ ਹੈ ਕੋਈ 84 ਦੇ ਗੇੜੇ 'ਚ ਨਹੀਂ ਪੈ ਸਕਦਾ। ਉਹਦੇ ਨਾਲ ਦੀ ਨਾਲ ਜਿੱਥੇ ਅਧਿਆਤਮਿਕ ਤੌਰ ਤੇ ਸਿੱਖ ਸੰਗਤ ਨੂੰ ਉੱਚਾ ਕੀਤਾ, ਗੁਰੂ ਦੇ ਲੜ ਲਾਇਆ, ਗੁਰਬਾਣੀ ਦੇ ਲੜ ਲਾਇਆ, ਉੱਥੇ ਨਾਲ ਦੇ ਸਮਾਜਿਕ ਤੌਰ ਤੇ ਮਹਾਰਾਜ ਸਾਹਿਬ ਬੜੇ ਵੱਡੇ ਸੁਧਾਰ ਕੀਤੇ ਆ। ਇੱਕ ਤੇ ਵਿਸਾਖੀ ਦਾ ਜੋੜ ਮੇਲਾ, ਜੋੜ ਮੇਲੇ ਦੀ ਪਰੰਪਰਾ ਜਿਹੜੀ ਹੈ, ਰਵਾਇਤ ਹੈ, ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੋਂ ਆਰੰਭ ਹੋਈ ਹੈ। ਉਸ ਤੋਂ ਇਲਾਵਾ ਉਸ ਵੇਲੇ ਜਿਹੜੀਆਂ ਮਾਰੂ ਅਲਾਮਤਾਂ ਸਮਾਜ ਵਿੱਚ ਚੰਬੜੀਆਂ ਸੀ, ਕੋਈ ਕਰਮ ਕਾਂਡੀ, ਕੋਈ ਵੇਖਾ ਵੇਖੀ ਪਰੰਪਰਾਗਤ ਪਿੱਛੇ ਤੁਰੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਬਹੁਤ ਵੱਡਾ ਮਹਾਰਾਜ ਸਾਹਿਬ ਨੇ ਚੈੱਕ ਲਾਇਆ। ਜਿਵੇਂ ਘੁੰਡ ਦੀ ਰਸਮ ਬੜੀ ਵੱਡੀ ਰਸਮ ਸੀ, ਸਿੱਖ ਸੰਗਤ ਨੇ ਪ੍ਰੇਰਨਾ ਦੇ ਕੇ ਘੁੰਡ ਦੀ ਰਸਮ ਤੋਂ ਮੁਕਤ ਕੀਤਾ। ਸਤੀ ਦੀ ਰਸਮ ਬਹੁਤ ਗੰਦੀ ਰਸਮ ਸੀ ਉਸ ਵੇਲੇ ਦੀ। ਉਮਰ ਦਾ ਕੋਈ ਤਕਾਜ਼ਾ ਨਹੀਂ, ਜਵਾਨੀ ਦੀ ਉਮਰ ਕੋਈ ਚੜ੍ਹਾਈ ਕਰਦੇ, ਬੁਢਾਪੇ 'ਚ ਕਰਦੇ, ਅੱਧਖੜ ਉਮਰ ਚੜ੍ਹਾਈ ਕਰਦੇ। ਜਿਹੜੀ ਉਹਦੀ ਮਿਸਿਜ਼ ਹੁੰਦੀ, ਉਹਦੀ ਪਤਨੀ ਹੁੰਦੀ ਸੀ, ਉਹਨੂੰ ਮਜਬੂਰੀ ਵਸ ਸਮਾਜਿਕ ਰਹੁ ਰੀਤ ਦੇ ਮੁਤਾਬਕ ਉਹਦੀ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਕੇ ਨਾਲ ਸਤੀ ਹੋਣਾ ਪੈਂਦਾ ਸੀ। ਬੜੀ ਦੁਖਦਾਈ ਤੇ ਬੜੀ ਗੰਦੀ ਰਸਮ ਸੀ। ਮਹਾਰਾਜ ਸਾਹਿਬ ਨੇ ਬੜੇ ਸ਼ਕਤੀ ਦੇ ਨਾਲ ਇਸ ਰਸਮ ਨੂੰ ਜਿਹੜਾ ਬੰਦ ਕੀਤਾ। ਔਰ ਲੰਗਰ ਦੇ ਵਿੱਚ ਵੀ ਜਦੋਂ ਅਕਬਰ ਪ੍ਰਸ਼ਾਦਾ ਛਕਣ ਆਇਆ, ਮਿਲਣ ਆਇਆ, ਮਹਾਰਾਜ ਸਾਹਿਬ ਦਰਸ਼ਨ ਦੀਦਾਰ ਕਰਨ ਵਾਸਤੇ ਆਇਆ, ਤੇ ਉਹਨੂੰ ਕਿਹਾ ਕਿ ਪਹਿਲੇ ਪੰਗਤ ਪਾਛੇ ਸੰਗਤ, ਪਹਿਲੇ ਪੰਗਤ ਪਾਛੇ ਸੰਗਤ ਦੀ ਜਿਹੜੀ ਮਰਿਆਦਾ ਗੁਰੂ ਘਰ ਦੀ ਹੈ, ਉਹ ਮਹਾਰਾਜ ਸਾਹਿਬ ਨੇ ਉੱਥੇ ਸਥਾਪਿਤ ਕੀਤੀ ਹੈ। ਸੋ ਬਹੁਤ ਵੱਡੇ ਸੁਧਾਰ ਵੀ ਕੀਤੇ, ਬੜੇ ਵੱਡੇ ਪਰਉਪਕਾਰ ਕੀਤੇ। ਔਰ ਪਰਉਪਕਾਰਾਂ ਦਾ ਸਦਕਾ ਫਿਰ ਮਹਾਰਾਜ ਸਾਹਿਬ ਨੂੰ ਹੁਕਮ ਦਿੱਤਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿ ਤੁਸੀਂ ਜਾ ਕੇ ਅੰਮ੍ਰਿਤਸਰ ਸਾਹਿਬ ਮੋੜੀ ਗੱਡੋ। ਉਹਨਾਂ ਦਾ ਹੁਕਮ ਮੰਨ ਕੇ ਮਹਾਰਾਜ ਸਾਹਿਬ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿੱਥੇ ਅਧਿਆਤਮਿਕ ਤੌਰ ਤੇ ਬਹੁਤ ਵੱਡਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਥਾਪਿਤ ਕੀਤਾ, ਸਰੋਵਰ ਸਥਾਪਿਤ ਕੀਤਾ, ਪੰਜਵੇਂ ਪਾਤਸ਼ਾਹ ਮੁੜ ਕੇ ਉਹਨੂੰ ਸੰਪੂਰਨਤਾ ਬਖਸ਼ੀ। ਉੱਥੇ ਨਾਲ ਦੀ ਨਾਲ ਦੁਨੀਆ ਦੇ ਵੱਖ-ਵੱਖ ਕਿੱਤਾਕਾਰ ਜਿਹੜੇ ਨੇ, 52 ਕਿੱਤਾਕਾਰ ਨੂੰ ਉਹਨਾਂ ਨੂੰ ਲਿਆ ਕੇ ਤੇ ਆਪਣਾ ਸੱਦਾ ਦਿੱਤਾ, ਇੱਥੇ ਉਹਨਾਂ ਨੂੰ ਸੁਸ਼ੋਭਿਤ ਕੀਤਾ, ਉਹਨਾਂ ਦੇ ਹਰ ਤਰੀਕੇ ਦੀ ਮਦਦ ਕੀਤੀ। ਯਾਨੀ ਕਿ ਅੰਮ੍ਰਿਤਸਰ ਨੂੰ ਉਸ ਸਮੇਂ ਬਿਜ਼ਨਸ ਹੱਬ ਬਣਾਇਆ ਮਹਾਰਾਜ ਸਾਹਿਬ ਨੇ। ਔਰ ਉਦੋਂ ਤੋਂ ਲੈ ਕੇ ਅੱਜ ਦੁਨੀਆ ਦੇ ਨਕਸ਼ੇ ਤੇ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਰ ਪੱਖ ਤੋਂ, ਅਧਿਆਤਮਕ ਤੋਂ, ਸਮਾਜਿਕ ਪੱਖ ਤੋਂ, ਰਾਜਨੀਤਿਕ ਪੱਖ ਤੋਂ, ਕਿਉਂਕਿ ਸ੍ਰੀ ਅਕਾਲ ਤਖਤ ਦੀ ਸਥਾਪਨਾ ਕਰਕੇ ਮੀਰੀ ਪੀਰੀ ਦਾ ਸਿਧਾਂਤ ਸਿੱਖਾਂ ਦੀ ਝੋਲੀ ਪਾਇਆ ਮਹਾਰਾਜ ਸਾਹਿਬ ਨੇ। ਇਸ ਵਾਸਤੇ ਉਹ ਸਥਾਨ ਜਿਹੜਾ ਡਿਠੇ ਸਭੇ ਥਾਉ ਨਹੀਂ ਤੁਧ ਜਿਹਾ, ਪੰਜਵੇਂ ਪਾਤਸ਼ਾਹ ਨੇ ਸਿਫਤ ਕੀਤੀ ਹੈ। ਸੋ ਇਸ ਵਾਸਤੇ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਹੈ, ਜਿਹੜੀਆਂ ਦੋ ਸ਼ਤਾਬਦੀਆਂ ਬੜੀ ਭਾਵਨਾ ਨਾਲ ਸੰਗਤ ਜਿਹੜੀ ਮਨਾ ਰਹੀ ਹੈ। ਔਰ ਸਾਡੇ ਵਿੱਚ ਇੱਥੇ ਹੁਣ ਤੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਸਵੇਰੇ ਇਹ ਰਵਾਨਗੀ ਕੀਤੀ ਆ ਕੇ ਸੰਤ ਸਾਹਿਬ ਦੇ, ਉੱਥੋਂ ਤੋਰਿਆ ਨਗਰ ਕੀਰਤਨ ਨੂੰ। ਕੁਛ ਰੁਝੇਵਾਂ ਕਰਕੇ ਹੁਣ ਜਾਣਾ ਪੈ ਗਿਆ, ਪਰ ਉਹਨਾਂ ਬੜੀ ਨਿਮਰਤਾ, ਬੜੇ ਸਤਿਕਾਰ ਦੇ ਨਾਲ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਹੈ ਹੱਥ ਜੋੜ ਕੇ ਕਿ ਜਿਹੜੇ ਸ਼ਤਾਬਦੀ ਨਾਲ ਸੰਬੰਧਿਤ ਜਿੰਨੇ ਵੀ ਸਮਾਗਮ ਹੋ ਰਹੇ ਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਅੱਜ ਨਗਰ ਕੀਰਤਨ, 2 ਦਿਨ, 3 ਦਿਨ ਪਹਿਲਾਂ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਇੱਕ ਸੈਮੀਨਾਰ ਹੋਇਆ। 13 ਤਰੀਕ ਨੂੰ ਸੰਤ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਜੀ ਦੇ, ਉਹਨਾਂ ਦੇ ਸਥਾਨ ਤੋਂ, ਸੁਰ ਸਿੰਘ ਤੋਂ 13 ਤਰੀਕ ਨੂੰ ਨਗਰ ਕੀਰਤਨ ਚੱਲਣਾ। ਔਰ 6 ਤਰੀਕ ਦਾ ਸਮਾਗਮ ਹੈ ਡੇਰਾ ਸਾਹਿਬ, ਚੋਹਲਾ ਸਾਹਿਬ ਦੀ ਧਰਤੀ ਤੇ ਰੱਖਿਆ ਇਲਾਕੇ ਦੀਆਂ ਸੰਗਤਾਂ ਨੇ। ਜਾਂ ਦਿਨ ਦਾ ਸਮਾਗਮ ਹੈ 6 ਦਾ, ਤੇ 7 ਨੂੰ ਨਗਰ ਕੀਰਤਨ ਆਰੰਭ ਹੋਣਾ ਉੱਥੇ ਵੀ। ਉਸ ਤੋਂ ਇਲਾਵਾ ਜਿਹੜੇ 4 ਦਿਨ ਦੇ ਪ੍ਰੋਗਰਾਮ ਉੱਥੇ ਬੜੇ ਅਲੌਕਿਕ, ਬੜੇ ਭਾਵਾਤਮਕ ਤੇ ਬਹੁਤ ਹੀ ਆਕਰਸ਼ਿਤ ਨੇ, ਬੜੇ ਅਧਿਆਤਮਿਕ ਨੇ, ਬੜੀ ਚੜ੍ਹਦੀ ਕਲਾ ਨਾਲ ਸਾਰੀ ਸੰਗਤ ਨੇ ਸ਼ਮੂਲੀਅਤ ਕਰਨੀ ਹੈ, ਬਹੁਤ ਵੇਖਣ ਯੋਗ ਨੇ। ਸੋ ਸਮੁੱਚੇ ਤੌਰ ਤੇ ਦਾਸ ਦੀ ਵੀ ਸਮੁੱਚੇ ਪ੍ਰਧਾਨ ਸਾਹਿਬ ਨੇ ਸਵੇਰੇ ਬੇਨਤੀ ਕੀਤੀ ਹੈ, ਦਾਸ ਦੀ ਸਮੁੱਚੀ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਵਾਸੀਆਂ ਸੰਗਤਾਂ ਨੂੰ ਬੇਨਤੀ ਹੈ, ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਜਿੰਨੇ ਵੀ ਪਰਿਵਾਰ ਦੇ ਮੈਂਬਰ ਹਾਜ਼ਰ ਹੋ ਸਕਦੇ ਆ ਦੇਸ਼ ਵਿਦੇਸ਼ 'ਚ, ਚਲੋ ਸਾਰੇ ਪਰਿਵਾਰ ਨਹੀਂ ਆ ਸਕਦੇ, ਇੱਕ ਇੱਕ ਦੋ ਦੋ ਜਿੰਨੇ ਵੀ ਆ ਸਕਦੇ ਹਾਜ਼ਰ ਜ਼ਰੂਰ ਭਰਨ। ਖਾਸ ਤੌਰ ਤੇ ਇਲਾਕੇ ਦੇ ਮਾਝੇ ਦੀ ਧਰਤੀ ਔਰ ਬਾਰਡਰ ਦੀ ਧਰਤੀ ਜਿਹੜੀ ਹੈ, ਇੱਥੇ ਪਹਿਲਾਂ ਸਿੱਖ ਸੰਗਤ ਬਹੁਤ ਵੱਡਾ ਜਿਹੜਾ ਸਤਿਕਾਰ ਹੈ, ਬਹੁਤ ਵੱਡੀ ਭਾਵਨਾ ਹੈ ਤੇ ਇਹਨਾਂ ਨੇ ਬੇਨਤੀ ਉਚੇਚੇ ਤੇ ਪਰਿਵਾਰਾਂ ਸਮੇਤ ਉੱਥੇ ਪਹੁੰਚੋ, ਸਾਰੇ ਪ੍ਰੋਗਰਾਮ ਦਾ ਆਨੰਦ ਮਾਣੋ।
ਸਿੰਘ ਸਾਹਿਬ, ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਆ, ਕਈ ਤਰ੍ਹਾਂ ਦੀਆਂ ਹੁੱਲੜਬਾਜ਼ੀ ਕਰਦੀਆਂ ਵਾ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਇਹ ਹੁੱਲੜਬਾਜ਼ੀ ਜਦੋਂ ਨੋਟਿਸ ਹੈ, ਜ਼ਿਆਦਾਤਰ ਹੋਲੇ ਮਹੱਲੇ ਵਗੈਰਾ ਤੇ ਵੱਡਾ ਜੋੜ ਮੇਲਾ ਹੁੰਦਾ, ਲੱਖਾਂ ਦੇ ਤਾਦਾਦ ਸ਼ਮੂਲੀਅਤ ਹੁੰਦੀ ਹੈ। ਜਿਹੜੇ ਉੱਥੇ ਨੌਜਵਾਨ ਨੇ, ਪਹਿਲਾਂ ਪਹਿਲਾਂ ਪਤਾ ਹੈ ਕਿ ਡੈਕ ਵਗੈਰਾ ਲਾ ਕੇ ਬੜਾ ਉਹ ਕਰਦੇ, ਪਰ ਉੱਥੇ ਰੋਕ ਲਾ ਦਿੱਤੀ ਹੈ। ਸਿੰਘ ਸਾਹਿਬਾਨ ਨੇ ਵੀ ਬੜਾ ਹੁਕਮ ਸਖਤੀ ਨਾਲ ਦਿੱਤਾ ਸੀ, ਸਾਰੀਆਂ ਜਥੇਬੰਦੀਆਂ ਨੇ ਹੁਕਮ ਸਹਿਯੋਗ ਦਿੱਤਾ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਕੰਟਰੋਲ ਹੋਇਆ। ਅੱਜ ਵਾਲੇ ਨਗਰ ਵਿੱਚ ਤੁਸੀਂ ਇਦਾਂ ਦੀ ਕੋਈ ਰਵਾਇਤ ਨਹੀਂ ਵੇਖੋਗੇ। ਰਾਗੀ ਸਿੰਘ ਕੀਰਤਨ ਕਰਦੇ ਆ ਰਹੇ ਆ, ਢਾਡੀ ਵਾਰਾਂ ਲਾ ਰਹੇ ਤੁਹਾਡੇ ਸਾਹਮਣੇ, ਸਿੱਖ ਸੰਗਤਾਂ ਸ਼ਬਦ ਗਾ ਰਹੀਆਂ, ਬੀਬੀਆਂ ਦੇ ਜਥੇ ਜਿਹੜੇ ਸ਼ਬਦ ਗਾਇਨ ਕਰਦੇ ਆ ਰਹੇ। ਸੋ ਇਹ ਸਾਰੇ ਜਿਹੜੀਆਂ ਰੁਕਾਵਟਾਂ ਤੇ ਲੱਗੇ, ਗੁਰੂ ਸਾਹਿਬ ਦੀ ਕਿਰਪਾ, ਚੜ੍ਹਦੀ ਕਲਾ। Thank you.
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣਾਵੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਐਸੇ ਦੀਨ ਦਿਆਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਜੋਤੀ ਜੋਤ ਪੁਰਬ ਸ੍ਰੀ ਗੁਰੂ ਅਮਰਦਾਸ ਜੀ ਅਤੇ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਗਰੀ ਵਿੱਚ ਪਹੁੰਚਿਆ ਹੈ। ਇਹ ਨਗਰ ਕੀਰਤਨ, ਮਹਾਨ ਨਗਰ ਕੀਰਤਨ ਗੁਰਦੁਆਰਾ ਸੰਨ ਸਾਹਿਬ ਤੋਂ ਆਰੰਭ ਹੋ ਕੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਪਹੁੰਚੇਗਾ। ਸ੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਣ ਤੇ ਸਮੁੱਚੀਆਂ ਜਥੇਬੰਦੀਆਂ, ਸਮੂਹ ਸਭਾ ਸੁਸਾਇਟੀਆਂ, ਜਿਨ੍ਹਾਂ ਦੇ ਮੁੱਖ ਤੌਰ ਤੇ ਜੋੜਾ ਘਰ ਸੇਵਕ ਜਥਾ, ਪਰਿਕਰਮਾ ਜਲ ਸੇਵਾ ਸੁਸਾਇਟੀ, ਸ੍ਰੀ ਗੁਰੂ ਅਰਜਨ ਦੇਵ ਕੀਰਤਨ ਦਰਬਾਰ ਸਭਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਕ ਸਭਾ, ਸ੍ਰੀ ਚੌਕੀ ਸਾਹਿਬ ਦੇ ਸਬਦੀ ਜਥਾ ਅਤੇ ਹੋਰ ਅਨੇਕਾਂ ਜਥੇਬੰਦੀਆਂ ਵੱਲੋਂ ਭਰਪੂਰ ਸਵਾਗਤ ਕੀਤਾ ਗਿਆ ਹੈ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ। ਸੰਗਤਾਂ ਨੇ ਬੜੇ ਹੀ ਨਿਸ਼ਠਾ ਦੇ ਨਾਲ ਅੱਜ ਦੇ ਇਸ ਦਿਨ ਨੂੰ ਉਡੀਕਦੀਆਂ ਹਨ ਔਰ ਕਾਮਨਾ ਕਰਦੇ ਹਾਂ ਕਿ ਜਿੰਨੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਹਨ, ਸੰਗਤਾਂ ਬਹੁਤ ਹੀ ਉਤਸ਼ਾਹਪੂਰਵਕ ਆਪਣਾ ਹਿੱਸਾ ਯੋਗਦਾਨ ਪਾ ਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਉਣਗੀਆਂ ਔਰ ਆਉਣ ਵਾਲੇ ਦਿਨਾਂ ਵਿੱਚ ਜੋ ਮਹਾਨ ਗੁਰਮਤਿ ਸਮਾਗਮ ਸੱਜ ਰਹੇ ਹਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੱਖ-ਵੱਖ ਪ੍ਰਬੰਧ ਕੀਤੇ ਗਏ ਹਨ, ਉਹਨਾਂ ਦਾ ਬਹੁਤ ਵੱਡੇ ਪ੍ਰਬੰਧ ਜਿਹੜੇ ਕੀਤੇ ਗਏ ਹਨ, ਉਹਨਾਂ ਦਾ ਸੰਗਤਾਂ ਆਨੰਦ ਮਾਣਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਿਆਈ ਪੁਰਬ 450 ਸਾਲਾ ਤੇ ਗੁਰੂ ਅਮਰਦਾਸ ਜੀ ਦਾ 450 ਸਾਲਾ ਜੋਤੀ ਜੋਤ ਦਿਵਸ ਮੈਨੇਜਰ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਜਨਮ ਸਥਾਨ ਗੁਰੂ ਅਮਰਦਾਸ ਜੀ ਬਾਸਰਕੇ ਕਿੱਲਾ ਸੰਨ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ, ਜੋ ਤਰਨਤਾਰਨ ਇਸ ਵੇਲੇ ਸ਼ਾਮ ਨੂੰ ਪਹੁੰਚਿਆ ਹੈ। ਸਮੂਹ ਸਭਾ ਸੁਸਾਇਟੀਆਂ, ਮੈਨੇਜਰ ਦਰਬਾਰ ਸਾਹਿਬ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸੰਗਤਾਂ ਦਰਸ਼ਨ ਮੇਲੇ ਕਰਕੇ ਨਜ਼ਰੋ ਨਜ਼ਰ ਨਿਹਾਲ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਬਤ ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨ ਆਵੈ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਗੁਰਪੁਰਬ ਤੇ ਧੰਨ ਧੰਨ ਸਤਿਗੁਰੂ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450 ਸਾਲਾ ਗੁਰਤਾ ਗੱਦੀ ਦਿਵਸ ਸਰਬੱਤ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੀ ਹੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਇਸੇ ਸਬੰਧ ਵਿੱਚ ਨਗਰ ਬਾਸਰਕੇ ਤੋਂ, ਗੁਰਦੁਆਰਾ ਸੰਨ ਸਾਹਿਬ ਤੋਂ ਅੱਜ ਨਗਰ ਕੀਰਤਨ ਪ੍ਰਾਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਸ੍ਰੀ ਤਰਨਤਾਰਨ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਿਆ। ਸੋ ਜਿਸ ਦੀ ਸਮਾਪਤੀ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਹੋਣੀ। ਸੋ ਸਰਬੱਤ ਹੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਜਿਹੜਾ ਸਮਾਗਮ ਆ, ਸਤਿਗੁਰਾਂ ਦਾ ਜੋਤੀ ਜੋਤ ਅਤੇ ਗੁਰਤਾ ਗੱਦੀ ਦੇ ਸਮਾਗਮ, ਸਰਬੱਤ ਸਿੱਖ ਸੰਗਤਾਂ ਨੇ ਰਲ ਮਿਲ ਕੇ ਬੜੇ ਉਤਸ਼ਾਹ ਦੇ ਨਾਲ ਚੜ੍ਹਦੀ ਕਲਾ ਨਾਲ ਮਨਾਉਣਾ ਹੈ। ਸਤਿਗੁਰਾਂ ਦੇ ਪਾਇਆਂ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਨਗਰ ਕੀਰਤਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਗੁਰਿਆਈ ਦਿਵਸ ਦੇ ਸੰਬੰਧ ਵਿੱਚ ਅਤੇ ਗੁਰੂ ਅਮਰਦਾਸ ਮਹਾਰਾਜ ਦੇ ਜੋਤੀ ਜੋਤ ਦਿਵਸ ਦੇ ਸੰਬੰਧ ਵਿੱਚ 450 ਸਾਲਾ ਜਿਹੜੀਆਂ ਦੋਵੇਂ ਸ਼ਤਾਬਦੀਆਂ ਆਈਆਂ ਨੇ, ਇਹ ਸ਼ਤਾਬਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਭਾ ਸੁਸਾਇਟੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਖਡੂਰ ਸਾਹਿਬ ਵਿਖੇ, ਗੋਇੰਦਵਾਲ ਸਾਹਿਬ ਵਿਖੇ ਬੜੀ ਸ਼ਰਧਾ ਦੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਹ ਜਿਹੜਾ ਨਗਰ ਕੀਰਤਨ ਅੱਜ ਚੱਲਿਆ ਆ, ਇਹ ਤਕਰੀਬਨ ਸਵੇਰੇ ਅੰਮ੍ਰਿਤ ਵੇਲੇ ਤੋਂ ਸਟਾਰਟ ਹੋ ਕੇ ਬਾਸਰਕੇ ਤੋਂ ਇਸ ਵੇਲੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਪਹੁੰਚਿਆ ਹੈ, ਜਿਸ ਦੇ ਵਿੱਚ ਸਭ ਸਭਾ ਸੁਸਾਇਟੀਆਂ ਤਰਨਤਾਰਨ ਦੀਆਂ ਨੇ ਰਲ ਮਿਲ ਕੇ ਨਗਰ ਕੀਰਤਨ ਦਾ ਚੜ੍ਹਦੀ ਕਲਾ ਦੇ ਨਾਲ ਜੈਕਾਰਿਆਂ ਦੀ ਗੂੰਜ 'ਚ ਸਵਾਗਤ ਕੀਤਾ ਵਾ। ਉੱਥੇ ਹੀ ਸਰਬ ਸਾਂਝੀਵਾਲਤਾ ਸੇਵਕ ਸਭਾ ਦੇ ਸਾਰੇ ਹੀ ਮੈਂਬਰਾਂ ਨੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਤੇ ਸਾਰੀਆਂ ਸਿੱਖ ਕੌਮ ਦੀਆਂ ਸੰਗਤਾਂ ਨੂੰ ਦੇਸਾਂ ਵਿਦੇਸਾਂ ਵਿੱਚ ਇਸ ਨਗਰ ਕੀਰਤਨ ਦੀਆਂ, ਇਹਨਾਂ ਸ਼ਤਾਬਦੀਆਂ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।